ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ ਇੱਕ ਫੋਟੋ ਬੜੀ ਵਾਇਰਲ ਹੋ ਰਹੀ ਆ ਤੇ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਆ। ਸਾਰੇ ਪੁੱਛ ਰਹੇ ਨੇ ਜਾਂ ਕੋਈ ਕਹਿ ਰਿਹਾ ਆ ਕਿ ਇਹ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਭਰਾ ਨੇ, ਰੀਅਲ ਬ੍ਰਦਰ ਨੇ। ਤੇ ਕਈਆਂ ਦੇ ਮੈਸੇਜ ਮੈਨੂੰ ਵੀ ਆਏ ਨੇ ਕਿ ਭਾਜੀ ਤੁਸੀਂ ਦੱਸੋ ਕਿ ਇਹ ਸਾਈਂ ਜੀ ਦੇ ਭਰਾ ਨੇ, ਅਸਲੀ ਭਰਾ ਨੇ, ਰੀਅਲ ਬ੍ਰਦਰ ਨੇ ਜਾਂ ਨਹੀਂ। ਸੋ ਮੈਂ ਇਹਦੇ ਬਾਰੇ ਗੱਲਬਾਤ ਕੀਤੀ ਤੇ ਸਕਰੀਨ ਦੇ ਉੱਤੇ ਤੁਸੀਂ ਤਸਵੀਰ ਦੇਖ ਰਹੇ ਹੋ, ਸਾਈਂ ਜੀ ਦੀ ਝਲਕ ਪੈ ਰਹੀ ਆ। ਪਰ ਅਸਲ ਗੱਲ ਇਹ ਆ ਕਿ ਇਹ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਰੀਅਲ ਬ੍ਰਦਰ ਨਹੀਂ ਹੈਗੇ, ਰਿਸ਼ਤੇਦਾਰੀ ਦੇ ਵਿੱਚੋਂ ਹੀ ਨੇ, ਸ਼ਾਹਕੋਟ ਤੋਂ ਨੇ ਸਰਕਾਰ, ਪਰ ਰੀਅਲ ਬ੍ਰਦਰ ਨਹੀਂ ਹੈਗੇ, ਰਿਸ਼ਤੇਦਾਰੀ ਦੇ ਵਿੱਚੋਂ ਬ੍ਰਦਰ ਲੱਗਦੇ ਨੇ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਈਂ ਜੀ ਦਾ ਭੁਲੇਖਾ ਇਹਨਾਂ ਦੇ ਵਿੱਚੋਂ ਪੈਂਦਾ ਆ। ਲੋਕ ਇਹਨਾਂ ਨੂੰ ਇੰਨਾ ਪਿਆਰ ਦੇ ਰਹੇ ਨੇ ਸਾਈਂ ਜੀ ਦੀ ਕਿਰਪਾ ਕਰਕੇ। ਸੋ ਇਹ ਸਾਈਂ ਜੀ ਦੀ ਕਿਰਪਾ ਆ, ਲੋਕਾਂ ਦਾ ਪਿਆਰ ਆ ਤੇ ਇਹਨਾਂ ਦੀ ਇਬਾਦਤ ਆ। ਬਾਕੀ ਗੱਲ ਰੀਅਲ ਬ੍ਰਦਰ ਦੀ ਸੀਗੀ ਤਾਂ ਮੈਂ ਉਹ ਦੱਸ ਦਿੰਦਾ ਕਿ ਇਹ ਰੀਅਲ ਬ੍ਰਦਰ ਨਹੀਂ ਹੈਗੇ ਸਾਈਂ ਜੀ ਦੇ, ਰਿਸ਼ਤੇਦਾਰੀ ਦੇ ਵਿੱਚੋਂ ਭਰਾ ਲੱਗਦੇ ਨੇ ਤੇ ਸ਼ਾਹਕੋਟ ਤੋਂ ਨੇ। ਠੀਕ ਆ ਬਾਬਿਓ, ਹੁਣ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਦੇ ਕੋਲ ਇਹ ਵੀਡੀਓ ਪਹੁੰਚ ਸਕੇ, ਤਾਂ ਸਰਕਾਰ ਵਾਸਤੇ, ਸਰਕਾਰ ਬਾਰੇ ਉਹ ਜਾਣ ਸਕਣ। ਜੈ ਸਾਈਂ ਜੀ ਦੀ।